ਅੱਛਾ, ਪਰ ਆਹ ਰਿਵਾਜ਼ ਹੀ ਹੈ, ਮੈਨੂੰ ਲੱਗਦਾ ਟ੍ਰੈਂਡ ਹੈ ਕਿ ਪੰਜਾਬੀ ਸਿੰਗਰ ਜਿੱਦਾਂ ਜਿੱਦਾਂ ਸਕਸੈਸਫੁਲ ਹੁੰਦੇ ਜਾਂਦੇ ਆ, ਬ੍ਰਾਂਡਸ ਦੇ ਪੀਰ ਬਣਦੇ ਜਾਂਦੇ ਆ, ਵੱਡੇ ਤੋਂ ਵੱਡਾ ਬ੍ਰਾਂਡ।
ਜੀ। ਕੀ ਕਰੀਏ, ਦੇਖੋ, ਪਹਿਲਾਂ ਪੈਸੇ ਨਹੀਂ ਹੁੰਦੇ, ਠੀਕ ਹੈ, ਪਰ ਕੀ ਚੀਜ਼ ਹੁੰਦੀ ਹੈ, ਜਦੋਂ ਤੁਹਾਡੇ ਕੋਲ ਪੈਸੇ ਆਉਂਦੇ, ਡੈਫੀਨੇਟਲੀ ਫਿਰ ਤੁਸੀਂ ਆਪਦੇ ਚਾਅ ਪੂਰੇ ਕਰਦੇ ਹੋ।
ਹੂੰ ਹੂੰ
ਮੈਂ ਆਪਦੇ ਬਚਪਨ 'ਚ ਕਦੀ ਨਵਾਂ ਕੱਪੜਾ ਨਹੀਂ ਪਾਇਆ, ਨੈਵਰ ਐਵਰ। ਮਤਲਬ ਜਿਹੜੀ ਸਿਚੁਏਸ਼ਨ 'ਚ ਮੈਂ ਆਉਂਦੀ ਹਾਂ, ਜੋ ਮੇਰਾ ਫੈਮਿਲੀ ਬੈਕਗ੍ਰਾਉਂਡ ਆ, ਮੇਰੀ ਮਾਸੀ ਦੀ ਬੇਟੀ ਦੇ ਜਿਹੜੇ ਕੱਪੜੇ ਹੁੰਦੇ ਸੀ, ਉਹ ਜਦੋਂ ਯੂਜ਼ ਹੋ ਜਾਂਦੇ ਸੀ, ਫਿਰ ਮੈਨੂੰ ਬੈਗ ਭਰ ਕੇ ਆਉਂਦਾ ਹੁੰਦਾ ਸੀ, ਕਿਉਂਕਿ they are like rich people.
ਹੂੰ ਹੂੰ
ਅਸੀਂ ਇੰਨੇ ਸੀਗੇ ਨਹੀਂ, ਲੋਅਰ ਮਿਡਲ ਕਲਾਸ ਤੋਂ ਮੈਂ ਬਿਲੋਂਗ ਕਰਦੀ ਹਾਂ।
ਹੂੰ
ਤੇ ਜਦੋਂ ਉਹ ਮੇਰੇ ਕੋਲ ਸੂਟ ਆਉਂਦੇ ਸੀ, ਕੱਪੜੇ ਆਉਂਦੇ ਸੀ, ਮੈਨੂੰ ਇਹ ਚਾਅ ਹੁੰਦਾ ਸੀ ਵੀ ਦੀਦੀ ਦੇ ਕੱਪੜੇ ਕਦੋਂ ਆਉਣਗੇ, ਦੀਦੀ ਕਦੋਂ ਕਾਲਜ ਤੋਂ ਆਊਗੀ, ਮੈਨੂੰ ਉਹਦੇ ਕੱਪੜੇ ਆਉਣਗੇ। ਤੇ ਮੈਂ ਮਤਲਬ ਮੈਂ ਸੱਚੀ ਕਹਿ ਰਹੀ ਹਾਂ, ਕਦੀ ਮੈਂ ਨਵਾਂ ਕੱਪੜਾ ਨਹੀਂ ਸੀ ਪਾਇਆ, ਨੈਵਰ ਟਿਲ ਕਾਲਜ।
ਹੂੰ ਹੂੰ
ਫਿਰ ਜਦੋਂ ਮੈਂ ਕਾਲਜ ਗਈ, ਫਿਰ ਮੈਂ ਨਾਲ ਟਿਊਸ਼ਨਸ ਪੜ੍ਹਾਉਂਦੀ ਹੁੰਦੀ ਸੀ ਬੱਚਿਆਂ ਨੂੰ, ਉੱਥੋਂ ਮੈਨੂੰ ਜਿਹੜੇ ਪੈਸੇ ਆਉਣੇ ਕਰਨੇ, ਫਿਰ ਮੈਂ ਉਹਨਾਂ ਦੇ ਕੋਈ, ਪਰ ਮੈਂ ਉਦੋਂ ਹੀ 150-200 ਦਾ ਟਾਪ ਲੈਂਦੀ ਸੀ। ਉਹ ਇਹ ਨਹੀਂ ਕਿਉਂਕਿ ਓਨੇ ਕੁ ਪੈਸੇ ਮਿਲਦੇ ਹੁੰਦੇ ਸੀਗੇ। ਤੇ ਇੱਦਾਂ ਹੋਣਾ ਜੇ ਅੰਮ੍ਰਿਤਸਰ ਦਾ ਜੇ ਤੁਹਾਨੂੰ ਕੁਝ ਪਤਾ ਹੋਵੇ ਤੇ ਲਾਰੈਂਸ ਰੋਡ ਤੋਂ ਇੱਧਰ ਨੂੰ ਆ ਕੇ ਜਿਹੜਾ ਸਟੇਸ਼ਨ ਨੂੰ ਜਾ ਕੇ ਖੁੱਲਦਾ ਪੁਲ, ਉੱਥੇ ਨਾ ਸੇਲ ਲੱਗਦੀ ਹੁੰਦੀ ਹੈ ਚੱਪਲਾਂ ਦੀ, ਤੇ ਅਸੀਂ ਸਾਰੀਆਂ ਸਹੇਲੀਆਂ ਨੇ ਇਕੱਠੇ ਹੋ ਕੇ ਜਾਣਾ, ਉੱਥੇ 150-150 ਰੁਪਏ ਦੀ ਪੱਕੀ ਜੁੱਤੀ ਹੁੰਦੀ ਸੀ, ਪੱਕੀ ਹੁੰਦੀ ਸੀ ਖਾਲਸਾ ਕਾਲਜ ਤੋਂ।
ਜੀ ਹਾਂ ਹਾਂ, ਸਮਝ ਗਿਆ। 150 ਦੀ ਚੱਪਲ, 150 ਦੀ ਚੱਪਲ ਤੋਂ ਹੁਣ 1.5 ਲੱਖ ਰੁਪਏ ਦੇ ਜੁੱਤੇ। Sunanda, what a journey,
ਹਾਂ, journey ਤਾਂ ਬਹੁਤ ਸੋਹਣੀ ਆ।
ਹੈ ਨਾ?